ਵਕਫ ਸੰਸ਼ੋਧਨ ਬਿੱਲ ਦੋਨੇ ਸਦਨਾਂ ਦੇ ਵਿੱਚ ਪਾਰਿਤ ਕਰ ਦਿੱਤਾ ਗਿਆ ਤੇ ਰਾਸ਼ਟਰਪਤੀ ਦੀ ਮਨਜ਼ੂਰੀ ਤੋਂ ਬਾਅਦ ਇਸ ਨੂੰ ਕਾਨੂੰਨ ਬਣਾ ਦਿੱਤਾ ਗਿਆ ਹੈ। ਇਸ ਨੂੰ ਲੈ ਕੇ ਵਿਰੋਧ ਸ਼ੁਰੂ ਹੋ ਚੁੱਕਿਆ ਤੇ ਮੇਰੇ ਨਾਲ ਅੱਜ ਮੌਜੂਦ ਹੈ ਐਡਵੋਕੇਟ ਨੀਮ ਖਾਨ। ਉਹਨਾਂ ਨੂੰ ਪੁੱਛਦੇ ਹਾਂ ਕਿ Waqf Board 'ਚ ਕੀ ਕੀ ਉਹਨਾਂ ਨੂੰ ਨਹੀਂ ਮਨਜ਼ੂਰ ਤੇ ਕਿਹੜੇ-ਕਿਹੜੇ ਕਾਨੂੰਨੀ ਪਹਿਲੂ ਹੈ ਜਿਨ੍ਹਾਂ ਨੂੰ ਲੈ ਕੇ ਉਹ ਅੱਗੇ ਜਾਣਗੇ ਜਾਂ ਕਿਹੜੇ-ਕਿਹੜੇ ਕਾਨੂੰਨੀ ਪਹਿਲੂ ਹੈ ਜਿਹੜੇ ਉਹਨਾਂ ਨੂੰ ਨਹੀਂ ਪਸੰਦ। ਜੀ ਨੀਮ ਖਾਨ ਜੀ, ਤੁਸੀਂ ਦੱਸੋਗੇ ਇਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਵਕਫ ਦਾ ਜਿਹੜਾ ਅਮੈਂਡਮੈਂਟ ਲਿਆ ਕੇ ਇਹਨਾਂ ਨੇ ਜਿਹੜਾ ਬਿੱਲ ਪਾਸ ਕੀਤਾ ਹੈ, ਇਹ ਟੋਟਲੀ ਅਗੇਂਸਟ ਦੀ ਕਨਸਟੀਟਿਊਸ਼ਨ ਹੈ। ਸੰਵਿਧਾਨਿਕ ਤੌਰ ਤੇ ਇਹ ਜਿਹੜਾ ਬਿੱਲ ਲਿਆਂਦਾ ਗਿਆ, ਇਹ ਬਿੱਲ ਜਿਹੜਾ ਹੈ ਸੰਵਿਧਾਨਿਕ ਤੌਰ ਤੇ ਬਿਲਕੁਲ ਸੰਵਿਧਾਨ ਦੀ ਮੁਖਾਲਫਤ ਦੇ ਵਿੱਚ ਹੈ। ਇਹਦੇ ਵਿੱਚ ਕਿਉਂਕਿ ਸੰਵਿਧਾਨ ਕਹਿੰਦਾ ਜਿਹੜਾ ਆਰਟੀਕਲ 26 ਹੈ, ਆਰਟੀਕਲ 26 ਇਹ ਜਿਹੜਾ ਰਾਈਟ ਪ੍ਰੋਵਾਈਡ ਕਰਦਾ ਹੈ ਟੂ ਆਲ the minorities ਕਿ ਮਾਈਨੋਰਿਟੀ ਕੋਲ ਰਾਈਟ ਹੈ ਫੰਡਾਮੈਂਟਲ ਕਿ ਉਹ ਆਪਣੇ ਰਿਲੀਜੀਅਸਲੀ ਅਫੇਅਰਸ ਜਿਹੜੇ ਆਪਣੇ ਇੰਸਟੀਟਿਊਟ ਹੈ, ਉਹਨਾਂ ਨੂੰ ਆਪਣੇ ਤਰੀਕੇ ਨਾਲ ਮੈਨੇਜ ਕਰ ਸਕਦੇ ਆ। ਉਹਦੇ ਵਿੱਚ ਕੋਈ ਹੋਰ ਵੀ ਰਿਲੀਜਨ ਦਾ ਬੰਦਾ ਇੰਟਰਫੇਰੈਂਸ ਨਹੀਂ ਕਰ ਸਕਦਾ। ਇਹਦੇ ਵਿੱਚ ਇਹਨਾਂ ਨੇ ਜਿਹੜੀ ਅਮੈਂਡਮੈਂਟ ਲਿਆਂਦੀ ਹੈ, ਸੋਧ ਕੀਤੀ ਹੈ, ਉਹਦੇ ਵਿੱਚ ਇਹਨਾਂ ਨੇ ਕਿਹਾ ਹੈ ਕਿ ਜਿਹੜੀ Waqf Board ਦੇ ਵਿੱਚ ਮੈਂਬਰ ਹੋਣਗੇ, ਉਹਦੇ ਵਿੱਚ ਨਾਨ ਮੁਸਲਿਮ ਵੀ ਹੋਣਗੇ। ਇੱਕ ਇਹ ਸਭ ਤੋਂ ਵੱਡੀ ਹੈ। ਦੂਸਰੀ ਗੱਲ ਇਹ ਹੈ ਕਿ ਜਿਹੜੀ ਵਿਰੋਧ ਦਾ ਵੱਡਾ ਕਾਰਨ ਹੈ ਕਿ ਇਹ ਜਿਹੜੀ ਕੇਂਦਰ ਦੀ ਸਰਕਾਰ ਹੈ, ਇਹਨਾਂ ਦੀ ਮਨਸ਼ਾ ਬੜੀ ਗੰਦੀ ਹੈ। ਇਹ ਵਕਫ ਦੀ ਜ਼ਮੀਨਾਂ ਨੂੰ ਹੜਪਣਾ ਚਾਹੁੰਦੇ ਆ। ਉਹਦਾ ਮੈਂ ਤੁਹਾਨੂੰ ਤਰਕ ਦੱਸ ਦਵਾਂ ਕਿ ਇਹਨਾਂ ਨੇ ਜਿਹੜਾ ਹੁਣ ਸੋਧ ਕੀਤਾ ਹੈ, ਉਹਦੇ ਵਿੱਚ ਇਹਨਾਂ ਨੇ ਲਿਮਿਟੇਸ਼ਨ ਐਕਟ ਜਿਹੜਾ ਹੈ ਉਹ ਵਕਫ ਦੀ ਪ੍ਰਾਪਰਟੀਆਂ ਦੇ ਉੱਪਰ ਲਾਗੂ ਕਰ ਦਿੱਤਾ ਹੈ, ਜਦਕਿ ਦੂਸਰੇ ਧਰਮਾਂ ਦੀ ਜਿੰਨੀ ਵੀ ਰਿਲੀਜੀਅਸ ਪ੍ਰਾਪਰਟੀਆਂ ਹੈਗੀਆਂ, ਚਾਹੇ ਉਹ ਕ੍ਰਿਸਚਨ ਮਾਈਨੋਰਿਟੀਜ਼ ਦੀਆਂ ਹੋਣ, ਹਿੰਦੂ ਧਰਮ ਦੀਆਂ ਹੋਣ ਜਾਂ ਸਿੱਖ ਧਰਮ ਦੀਆਂ ਹੋਣ, ਜਿੰਨੇ ਵੀ ਰਿਲੀਜੀਅਸ ਐਕਟ ਹੈਗੇ ਆ ਉਹਨਾਂ ਦੀ ਪ੍ਰਾਪਰਟੀ ਨੂੰ ਮੈਨੇਜ ਕਰਦੇ, ਉਹਦੇ ਉੱਪਰ ਲਿਮਿਟੇਸ਼ਨ ਐਕਟ ਜਿਹੜਾ ਉਹ ਅਪਲਾਈ ਨਹੀਂ ਹੋਏਗਾ। ਇੱਥੇ ਕੀ ਹੈ? ਇੱਥੇ 12 ਸਾਲ ਤੋਂ ਬਾਅਦ ਜਿਹੜਾ ਹੈ ਉਹ ਐਡਵਰਸ ਪੋਜੈਸ਼ਨ ਉਹਦੇ ਕੋਲ ਮਿਲ ਜਾਏਗਾ, ਵਕਫ ਦੀ ਪ੍ਰਾਪਰਟੀ ਜਿਹੜੀ ਹੈ ਉਹ ਖਤਮ ਹੋ ਜਾਏਗੀ। ਇਹ ਜਿਹੜੀ ਸੈਂਟਰ ਗਵਰਨਮੈਂਟ ਨੇ ਸੋਧ ਕੀਤੀ ਹੈ, ਇਹ ਵੀ ਬੜੀ ਖਤਰਨਾਕ ਹੈ ਔਰ ਅਗੇਂਸਟ ਦਾ ਕਨਸਟੀਟਿਊਸ਼ਨ ਹੈ, ਕਿਉਂਕਿ ਇਹ ਵੀ ਵਾਇਲੇਟ ਕਰਦੀ ਹੈ ਜਿਹੜਾ ਆਰਟੀਕਲ 14 ਹੈਗਾ, ਜਿਹੜੀ ਇਕੁਐਲਿਟੀ ਬਿਫੋਰ ਲਾ ਦੀ ਗੱਲ ਕਰਦਾ ਹੈ, ਇਕੁਅਲ ਪ੍ਰੋਟੈਕਸ਼ਨ ਦੀ ਗੱਲ ਕਰਦਾ ਹੈ ਕਾਨੂੰਨ ਦੇ ਹਿਸਾਬ ਨਾਲ। ਹੁਣ ਇੱਕ ਪਾਸੇ ਦੂਸਰੇ ਧਰਮਾਂ ਦੇ ਲੋਕ ਆਪਣੇ ਰਿਲੀਜੀਅਸਲੀ ਪ੍ਰਾਪਰਟੀ ਜਿਹੜੀ ਹੈ ਮੈਨੇਜ ਕਰ ਸਕਦੇ, ਉਹਦੇ ਵਿੱਚ ਕੋਈ ਹੋਰ ਧਰਮ ਦਾ ਬੰਦਾ ਨਹੀਂ ਹੋਊਗਾ। ਇੱਥੇ ਜਿਹੜੀ ਪਿਓਰ ਇੰਸਟੀਟਿਊਸ਼ਨ ਹੈ ਜਿਹੜਾ ਮੁਸਲਮਾਨਾਂ ਦਾ, ਉਹਦੇ ਵਿੱਚ ਇਹਨਾਂ ਨੇ ਕੀ ਕੀਤਾ ਹੈ ਕਿ ਜਿਹੜਾ ਨਾਨ ਮੁਸਲਿਮ ਮੈਂਬਰ ਵੀ ਹੋ ਸਕਦਾ ਹੈ ਜਾਂ ਨਾਨ ਮੁਸਲਿਮ ਸੀਈਓ ਵੀ ਹੋ ਸਕਦਾ ਹੈ। ਇਹ ਜਿਹੜੀ ਸੋਧ ਹੈ ਇਸ ਤਰੀਕੇ ਨਾਲ ਲਿਆਂਦੀ ਗਈ ਹੈ ਤਾਂ ਕਿ ਸਰਕਾਰ ਆਪਣੇ ਨੁਮਾਇੰਦੇ ਵਿੱਚ ਭੇਜ ਕੇ ਉਹਦੇ 'ਚ ਐਂਟਰ ਕਰਾ ਕੇ ਤੇ ਜਿਹੜੀ ਵਕਫ ਦੀ ਪ੍ਰਾਪਰਟੀ ਹੈ ਉਹਨੂੰ ਜਿਹੜਾ ਹੈ ਉਹ ਆਪਣੇ ਖੁਰਦ-ਬੁਰਦ ਕਰਕੇ ਹੜਪ ਲਵੇ। ਸਾਡੀਆਂ ਇਹ ਜਿਹੜੀਆਂ ਸੜਕ ਦੇ ਉੱਪਰ ਮੁਸਲਮਾਨ ਵਿਰੋਧ ਕਰ ਰਹੇ ਆ, ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਨੇ ਵਕਫ ਦੇ ਵਿੱਚ ਇੱਦਾਂ ਦੀ ਸੋਧ ਕਰ ਦਿੱਤੀ ਆ ਜਿਹਦੇ ਵਿੱਚ ਆਉਣ ਵਾਲੇ ਟਾਈਮ 'ਚ ਮਸਜਿਦਾਂ ਦੇ ਉੱਪਰ ਤਾਲੇ ਲੱਗ ਜਾਣਗੇ, ਦਰਗਾਹਾਂ ਦੇ ਉੱਪਰ ਤਾਲੇ ਲੱਗ ਜਾਣਗੇ। ਉਹ ਸਾਰੀਆਂ ਦੀ ਸਾਰੀ ਪ੍ਰਾਪਰਟੀਆਂ ਇਹਨਾਂ ਨੇ ਜਿਹੜੀਆਂ ਉਹ ਗੈਰ ਵਕਫ ਘੋਸ਼ਿਤ ਕਰ ਦੇਣੀਆਂ ਕਿ ਵਕਫ ਦੀ ਹੈ ਨਹੀਂ ਗੀ।
ਮੈਂ ਇੱਕ ਦੱਸਦਾ ਕਿ ਅਗਰ ਸਰਕਾਰ ਕਹਿੰਦੀ ਹੈ ਕਿ ਸਾਡੀ ਮਨਸ਼ਾ ਸਾਫ਼ ਹੈ, ਅਸੀਂ ਵਕਫ ਦਾ ਵੈਲਫੇਅਰ ਕਰਨਾ ਚਾਹੁੰਦੇ ਹਾਂ। ਦੇਖੋ, ਜਦੋਂ ਪਹਿਲਾ ਜਿਹੜਾ 1995 ਦਾ ਜਿਹੜਾ ਐਕਟ ਹੈ, ਉਹਦੇ ਵਿੱਚ ਜਿਹੜੀ ਅਮੈਂਡਮੈਂਟ 2013 ਦੇ ਵਿੱਚ ਹੋਈ ਹੈ, ਇੱਕ ਸੈਕਸ਼ਨ ਜਿਹੜਾ ਐਡ ਕੀਤਾ ਗਿਆ ਸੀ 52A, ਜਿਹਦੇ ਵਿੱਚ ਨਾਨ ਬੇਲੇਬਲ ਅਫੈਂਸ ਸੀਗਾ ਤੇ ਉਹਦੀ ਪਨਿਸ਼ਮੈਂਟ ਜਿਹੜੀ ਸੀਗੀ, ਉਹ ਸੀਗੀ 2 ਸਾਲ ਦੀ ਸਖਤ ਪਨਿਸ਼ਮੈਂਟ ਸੀਗੀ। ਹੁਣ ਇਹਦੇ ਵਿੱਚ ਇਹਨਾਂ ਨੇ ਤਰਮੀਮ ਕਰਕੇ, ਅਮੈਂਡ ਕਰਕੇ ਕੀ ਕਰ ਦਿੱਤਾ? ਉਹਨੂੰ ਬੇਲੇਬਲ ਅਫੈਂਸ ਕਰ ਦਿੱਤਾ, ਸਿੰਪਲ ਇੰਪ੍ਰਿਜ਼ਨਮੈਂਟ ਕਰ ਦਿੱਤੀ ਹੈ। ਬਈ ਕੋਈ ਵੀ ਵਕਫ ਦੀ ਪ੍ਰਾਪਰਟੀ ਤੇ ਖੁੱਲਾ ਛੱਡਤਾ ਵੀ ਕਬਜ਼ਾ ਕਰੋ, ਤੁਹਾਡੇ ਖਿਲਾਫ ਜਿਹੜਾ ਹੈ ਕੋਈ ਕਾਰਵਾਈ ਨਹੀਂ ਕੀਤੀ ਜਾਏਗੀ, ਤੁਹਾਨੂੰ ਥਾਣੇ ਤੋਂ ਜ਼ਮਾਨਤ ਦਿੱਤੀ ਜਾਏਗੀ। ਇਹ ਜਿਹੜੀ ਤਰਮੀਮਾਂ ਲੈ ਕੇ ਆਇਆ, ਅਲਟੀਮੇਟਲੀ ਵਕਫ ਨੂੰ ਖਤਮ ਕਰਨ ਵਾਸਤੇ ਲੈ ਕੇ ਆਏ ਆ। ਇਸ ਕਰਕੇ ਅੱਜ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਮੁਸਲਿਮ ਭਾਈਚਾਰਾ ਜਿਹੜਾ ਸੜਕਾਂ ਤੇ ਹੈ, ਵਿਰੋਧ ਕਰ ਰਿਹਾ ਹੈ। ਦੇਖੋ, ਲੀਗਲ ਪ੍ਰਿੰਸੀਪਲ ਹੈ, ਲਾਅ ਦਾ ਇੱਕ ਪ੍ਰਿੰਸੀਪਲ ਹੈ ਕਿ ਕੋਈ ਵੀ ਲਾਅ ਅਗਰ ਬਣਾਇਆ ਜਾਏਗਾ ਪਾਰਲੀਮੈਂਟ ਦੇ ਵਿੱਚ, ਤੇ ਪਾਰਲੀਮੈਂਟ ਦੇ ਵਿੱਚ ਜਿਹੜੇ ਨੁਮਾਇੰਦੇ ਬੈਠੇ ਆ, ਉਹਨਾਂ ਨੂੰ ਜਿਸ ਕਮਿਊਨਿਟੀ ਵਾਸਤੇ ਕਾਨੂੰਨ ਬਣਾਇਆ ਜਾ ਰਿਹਾ, ਉਹਨਾਂ ਦੀ ਫੀਲਿੰਗਸ, ਉਹਨਾਂ ਦੇ ਸੈਂਟੀਮੈਂਟ ਦਾ ਖਿਆਲ ਰੱਖਣਾ ਪਏਗਾ ਤੇ ਇੱਦਾਂ ਦਾ ਕਾਨੂੰਨ ਬਣਾਉਣਾ ਆ ਜਿਹੜਾ ਕਾਨੂੰਨ ਈਜ਼ੀਲੀ ਉਹਨਾਂ ਨੂੰ ਐਕਸੈਪਟੇਬਲ ਹੋਵੇ। ਇੱਥੇ ਮੁਸਲਿਮ ਭਾਈਚਾਰਾ ਜਿਹੜਾ ਵਿਰੋਧ ਕਰ ਰਿਹਾ, ਉਹ ਕਹਿ ਰਿਹਾ ਕਿ ਨਹੀਂ, ਮੁਸਲਿਮ ਵੈਲਫੇਅਰ ਵਾਸਤੇ ਹੈ, ਵੈਲਫੇਅਰ ਹੈ ਹੀ ਨਹੀਂ, ਤੇ ਉਹ ਥੋਪਣਾ ਚਾਹੁੰਦੇ। ਇਸੇ ਤਰੀਕੇ ਨਾਲ ਇਹਨਾਂ ਨੇ ਕਿਸਾਨਾਂ ਨੂੰ ਕਿਹਾ ਸੀਗਾ। ਇਹ ਮੋਦੀ ਗਵਰਨਮੈਂਟ ਜਿਹੜੀ ਹੈ, ਜਿੰਨੇ ਵੀ ਐਕਟ ਲੈ ਕੇ ਆਉਂਦੀ ਹੈ ਜਾਂ ਬਿੱਲ ਲੈ ਕੇ ਆਉਂਦੀ ਹੈ, ਇਹ ਮੋਦੀ ਗਵਰਨਮੈਂਟ ਨੂੰ ਪਤਾ ਹੁੰਦਾ ਕਿ ਉਸ ਕਮਿਊਨਿਟੀ ਵਾਸਤੇ ਵੈਲਫੇਅਰ ਵਾਸਤੇ ਹੈ, ਪਰ ਉਹ ਕਮਿਊਨਿਟੀ ਕਹਿੰਦੀ ਸਾਡੇ ਵੈਲਫੇਅਰ ਵਾਸਤੇ ਨਹੀਂ ਹੈ। ਹੁਣ ਲੀਗਲੀ ਅਸੀਂ ਵਿਰੋਧ ਕਰ ਰਹੇ ਇਸ ਚੀਜ਼ ਦਾ ਕਿ ਲੀਗਲੀ ਜਿਹੜੀ ਪ੍ਰੋਵੀਜ਼ਨਸ ਇਹਨਾਂ ਇਸ ਸੋਧ ਦੇ ਵਿੱਚ ਇਹਨਾਂ ਨੇ ਕੀਤੀਆਂ, ਉਹ ਟੋਟਲੀ ਅਗੇਂਸਟ ਦਾ ਕਨਸਟੀਟਿਊਸ਼ਨ ਆ। ਦੇਖੋ, ਆਰਟੀਕਲ 26, 28, 30, 29 ਐਂਡ 14 ਐਂਡ 15, ਇਹ ਜਿਹੜੀ ਹੈ, ਇਹ ਜਿੰਨੇ ਵੀ ਆਰਟੀਕਲ ਮੈਂ ਤੁਹਾਨੂੰ ਗਿਣਾਏ ਆ, ਇਹ ਟੋਟਲੀ ਇਹਦੇ ਅਗੇਂਸਟ ਜਾ ਕੇ ਬਿੱਲ ਨੂੰ ਜਿਹੜਾ ਹੈ ਪਾਸ ਕਰਾਇਆ ਗਿਆ। ਕਿਉਂਕਿ ਪਾਸ ਹੋ ਕਿਉਂ ਗਿਆ? ਕਿਉਂਕਿ ਇਹਨਾਂ ਕੋਲ ਨੰਬਰਸ ਹੈਗੇ ਆ, ਨੰਬਰਸ ਹੈਗੇ ਆ। ਇੱਕ ਨਫ਼ਰਤ ਜਿਹੜੀ ਇਹਨਾਂ ਦੇ ਦਿਮਾਗ ਦੇ ਵਿੱਚ ਹੈਗੀ ਹੈ ਪਾਰਟਿਕੂਲਰ ਮੁਸਲਿਮ ਕਮਿਊਨਿਟੀ ਨੂੰ ਲੈ ਕੇ, ਉਹ ਨਫ਼ਰਤ ਜਿਹੜੀ ਹੈ ਉਹ ਇਸ ਬਿੱਲ ਨੂੰ ਪਾਸ ਕਰਾਉਣ ਦੇ ਵਿੱਚ ਇਹਨਾਂ ਨੇ ਇਸਤੇਮਾਲ ਕੀਤੀ ਹੈ ਤੇ ਟੋਟਲੀ ਪੋਲਰਾਈਜੇਸ਼ਨ ਕਰਨ ਵਾਸਤੇ, ਕਿਉਂਕਿ ਬੀਜੇਪੀ ਗਵਰਨਮੈਂਟ ਕੋਲ ਆਪਣੀ ਉਪਲਬਧੀਆਂ ਗਿਣਾਉਣ ਵਾਸਤੇ ਕੁਝ ਵੀ ਨਹੀਂ ਹੈ। ਕਿਆ ਉਹਨਾਂ ਨੇ 2 ਕਰੋੜ ਨੌਕਰੀਆਂ ਦੇ ਦਿੱਤੀਆਂ? ਨਹੀਂ ਦਿੱਤੀਆਂ। ਕਿਆ ਉਹਨਾਂ ਨੇ ਜਿਹੜੀ ਹੈ ਕਿ ਆਪਣੇ ਘਰ ਘਰ ਰੋਜ਼ਗਾਰ ਦੀ ਗੱਲ ਕਹੀ ਸੀ? ਨਹੀਂ ਹੋਈ। ਜਾਂ ਸਮਾਰਟ ਸਿਟੀ ਜਿਹੜੇ ਸੀਗੇ ਬਣ ਗਏ? ਉਹ ਨਹੀਂ ਬਣੇ। ਜਾਂ ਇਹਨਾਂ ਨੇ ਜਿੰਨੇ ਜਦੋਂ ਸਰਕਾਰ ਆਈ ਸੀ, ਅਸੀਂ ਆਹ ਪਿੰਡ ਗੋਦ ਲੈ ਲਿਆ, ਉਹ ਪਿੰਡ ਗੋਦ ਲੈ ਲਿਆ, ਕਿਆ ਉਹਨਾਂ ਪਿੰਡਾਂ ਦੀ ਨੁਹਾਰ ਬਦਲ ਗਈ? ਨਹੀਂ ਬਦਲੀ। ਕਿਆ ਲੋਕਾਂ ਨੂੰ ਅੱਜ ਰੋਜ਼ਗਾਰ ਮਿਲ ਰਿਹਾ? ਨਹੀਂ ਮਿਲ ਰਿਹਾ। ਅੱਜ ਖੁਦ ਮੋਦੀ ਗਵਰਨਮੈਂਟ ਕਹਿੰਦੀ ਹੈ ਕਿ 80 ਕਰੋੜ ਬੰਦਿਆਂ ਨੂੰ ਅਸੀਂ 5-5 ਕਿਲੋ ਰਾਸ਼ਨ ਪਹੁੰਚਾਇਆ। It means 80 crore ਬੰਦਾ ਜਿਹੜਾ ਉਹ ਪੋਵਰਟੀ ਲਾਈਨ ਤੋਂ ਥੱਲੇ ਹੈਗਾ। ਅੱਜ ਅਸੀਂ ਕਿੱਥੇ ਖੜੇ ਹਾਂ? 5 ਟ੍ਰਿਲੀਅਨ ਇਕਨੋਮੀ ਦੀ ਗੱਲ ਕਰ ਰਹੇ ਹਾਂ, ਪਰ 80 ਕਰੋੜ ਬੰਦਿਆਂ ਨੂੰ ਅਸੀਂ 5-5 ਕਿਲੋ ਰਾਸ਼ਨ ਦੇ ਰਹੇ ਹਾਂ।
ਬਿੱਲ ਤਾਂ ਲੈ ਕੇ ਆਉਣਾ ਚਾਹੀਦਾ ਸੀ ਕਿ ਉਹਨਾਂ ਦੀ ਗਰੀਬੀ ਕਿੱਦਾਂ ਦੂਰ ਕਰਨੀ ਆ, ਪਾਲਿਸੀ ਉਹਦੇ ਤੇ ਲੈ ਕੇ ਆਉਣੀ ਚਾਹੀਦੀ ਸੀਗੀ, ਪਰ ਇਹ ਲੈ ਕੇ ਆਏ ਵਕਫ ਅਮੈਂਡਮੈਂਟ ਬਿੱਲ, ਕਿਉਂਕਿ ਇਹਦੇ ਨਾਲ ਪੋਲਰਾਈਜੇਸ਼ਨ ਹੋਏਗਾ, ਪੋਲਰਾਈਜੇਸ਼ਨ ਹੋਏਗਾ, ਇੱਕ ਮੈਜੋਰਿਟੀ ਲੋਕਾਂ ਦੇ ਦਿਮਾਗ ਦੇ ਵਿੱਚ ਮਾਈਨੋਰਿਟੀ ਦੇ ਪ੍ਰਤੀ ਨਫ਼ਰਤ ਪਾ ਕੇ ਇਹ ਆਪਣੀ ਵੋਟ ਬੈਂਕ ਨੂੰ ਸਿਕਿਉਰ ਕਰਨਾ ਚਾਹੁੰਦੇ, ਇਹੀ ਇਹਨਾਂ ਦਾ ਪਰਪਸ ਹੈ। ਦੂਸਰਾ ਪਰਪਸ ਇਹਨਾਂ ਦਾ ਇਹ ਹੈ ਕਿ ਜਿੰਨੀ ਵੀ ਵਕਫ ਦੀ ਪ੍ਰਾਪਰਟੀਆਂ ਹੈਗੀਆਂ, ਉਹਨੂੰ ਇੱਕ ਖੁਰਦ-ਬੁਰਦ ਕਰਕੇ, ਖਤਮ ਕਰਕੇ ਸਾਡੀਆਂ ਮਸਜਿਦਾਂ, ਸਾਡੇ ਕਬਰਸਤਾਨ, ਸਾਡੀ ਖਾਨਕਾਵਾਂ, ਦਰਗਾਹਾਂ ਸਾਡੇ ਤੋਂ ਖੋਹਣਾ ਚਾਹੁੰਦੇ ਆ।
ਜੀ ਵਕੀਲ ਸਾਹਿਬ, ਇੱਕ ਗੱਲ ਦੱਸੋ ਕਿ ਹੁਣ ਜਦੋਂ ਇਹ ਕਾਨੂੰਨ ਪਾਸ ਹੋ ਜਾਏਗਾ, ਫਿਰ ਉਸ ਤੋਂ ਬਾਅਦ ਤੁਹਾਡੇ ਕੋਲ ਕੀ ਹੱਲ ਹੈ? ਕਿ ਸੁਪਰੀਮ ਕੋਰਟ ਜਾਓਗੇ ਜਾਂ ਕਿਸ ਤਰ੍ਹਾਂ? ਕੀ ਇਹਦੇ 'ਚ ਕਾਨੂੰਨੀ ਪਹਿਲੂ ਕੀ ਹੋਰ ਹੋ ਸਕਦੇ ਨੇ?
ਦੇਖੋ, ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ ਦੇ ਵਿੱਚ ਐਜ਼ ਪਰ ਸਟਰੈਂਥ ਜਾਂ ਨੰਬਰ ਦੀ ਗੇਮ ਹੈ। ਨੰਬਰ ਬੀਜੇਪੀ ਕੋਲ ਹੈਗੇ ਆ, ਨੰਬਰਾਂ ਦੇ ਹਿਸਾਬ ਦੇ ਨਾਲ ਬਿੱਲ ਪਾਸ ਇਹਨਾਂ ਨੇ ਕਰਾ ਲਿਆ, ਕਿਉਂਕਿ ਰਾਜ ਸਭਾ ਦੇ ਵਿੱਚ ਵੀ ਪਾਸ ਹੋ ਗਿਆ, ਹੁਣ ਪ੍ਰੈਜ਼ੀਡੈਂਟ ਲਈ ਸਾਈਨ ਵਾਸਤੇ ਜਾਣਾ, ਪ੍ਰੈਜ਼ੀਡੈਂਟ ਸਾਹਿਬ ਨੇ ਵੀ ਸਾਈਨ ਕਰ ਦੇਣੇ ਆ। ਤੇ ਉਸ ਤੋਂ ਬਾਅਦ ਜਿਹੜਾ ਹੈ ਇਹ ਸਾਡੇ ਕੋਲ ਆਪਸ਼ਨ ਹੈਗੀ ਹੈ। ਦੇਖੋ, ਕੋਈ ਵੀ ਐਕਟ ਹੈ, ਅਗੇਂਸਟ ਦਾ ਕਨਸਟੀਟਿਊਸ਼ਨ ਜਾ ਕੇ ਪਾਸ ਨਹੀਂ ਕੀਤਾ ਜਾ ਸਕਦਾ ਕੋਈ ਬਿੱਲ। ਇਹ ਜਿਹੜਾ ਬਿੱਲ ਹੈ, ਅਗੇਂਸਟ ਦਾ ਕਨਸਟੀਟਿਊਸ਼ਨ ਪਾਸ ਹੋਇਆ ਹੈ। ਇਸ ਕਰਕੇ ਆਨਰੇਬਲ ਸੁਪਰੀਮ ਕੋਰਟ ਕੋਲ ਸਾਨੂੰ ਉਮੀਦ ਹੈਗੀ ਹੈ। ਅਸੀਂ ਬਹੁਤ ਸਾਰੀਆਂ ਪਟੀਸ਼ਨਸ ਜਿਹੜੀਆਂ ਹੈ ਜਾ ਰਹੀਆਂ ਆਨਰੇਬਲ ਸੁਪਰੀਮ ਕੋਰਟ ਦੇ ਵਿੱਚ। ਬਹੁਤ ਸਾਰੇ ਜਿਹੜੇ ਨਾਨ ਮੁਸਲਿਮ ਐਕਟਿਵਿਸਟ ਨੇ ਵਿਚਾਰੇ ਜਾਂ ਮੁਸਲਿਮ ਐਕਟਿਵਿਸਟ ਨੇ ਜਾਂ ਲੀਡਰ ਸਾਹਿਬਾਨ ਨੇ, ਉਹ ਪਟੀਸ਼ਨ ਜਿਹੜੀ ਸੁਪਰੀਮ ਕੋਰਟ ਦੇ ਵਿੱਚ ਫਾਈਲ ਕਰ ਰਹੇ ਹੈ, ਇਸ ਬਿੱਲ ਨੂੰ ਚੈਲੰਜ ਕਰ ਰਹੇ ਹੈ ਕਿ ਇਹ ਜਿਹੜਾ ਬਿੱਲ ਹੈ ਟੋਟਲੀ ਅਗੇਂਸਟ ਦਾ ਕਨਸਟੀਟਿਊਸ਼ਨ ਹੈ, ਇਹਨੂੰ ਜਿਹੜਾ ਹੈ ਰੱਦ ਕੀਤਾ ਜਾਵੇ, ਖਾਰਜ ਕੀਤਾ ਜਾਵੇ। ਹੁਣ ਆਨਰੇਬਲ ਸੁਪਰੀਮ ਕੋਰਟ ਡਿਸਾਈਡ ਕਰੇਗੀ ਕਿ ਇਹ ਬਿੱਲ ਜਿਹੜਾ ਅਕੋਰਡਿੰਗ ਟੂ ਕਨਸਟੀਟਿਊਸ਼ਨ ਹੈ ਜਾਂ ਅਗੇਂਸਟ ਦਾ ਕਨਸਟੀਟਿਊਸ਼ਨ ਹੈ। ਸਾਨੂੰ ਆਨਰੇਬਲ ਸੁਪਰੀਮ ਕੋਰਟ ਤੋਂ ਪੂਰੀ ਉਮੀਦ ਹੈ ਕਿ ਇਹ ਬਿੱਲ ਜਿਹੜਾ ਹੈ ਇਹਨੂੰ ਰੱਦ ਕਰ ਦੇਗੀ, ਕਿਉਂਕਿ ਇਹ ਅਗੇਂਸਟ ਦਾ ਕਨਸਟੀਟਿਊਸ਼ਨ ਹੈ।
ਜੀ, ਇੱਕ ਗੱਲ ਹੋਰ ਹੈ, ਜਿਵੇਂ ਇਸ ਦੇ ਜਿੰਨੇ ਵੀ ਮਸਲੇ ਹੁੰਦੇ, ਉਹ ਟ੍ਰਿਬਿਊਨਲ ਕੋਲ ਜਾਂਦੇ ਆ ਤੇ ਕਿਹਾ ਜਾਂਦਾ ਹੈ ਕਿ ਆਮ ਤੌਰ ਤੇ ਇਹ ਆਰੋਪ ਲੱਗਦਾ ਹੈ ਕਿ ਟ੍ਰਿਬਿਊਨਲ ਮਨਮਾਨੀ ਕਰਦੀ ਹੈ, ਕੋਰਟ ਵਿੱਚ ਤੁਸੀਂ ਚੈਲੰਜ ਨਹੀਂ ਕਰ ਸਕਦੇ। ਤੁਹਾਨੂੰ ਨਹੀਂ ਲੱਗਦਾ ਕਿ ਇੱਥੇ ਕਿਤੇ ਨਾ ਕੁਝ ਇਹੋ ਜਿਹੀ ਗੱਲ ਹੈ ਜਾਂ ਨਹੀਂ ਹੈ? ਤੁਸੀਂ ਕੀ ਕਹਿਣਾ ਚਾਹੋਗੇ?
ਬੀਜੇਪੀ ਨੇ ਪਿਛਲੇ 3-4 ਮਹੀਨੇ ਤੋਂ ਟੀਵੀ ਚੈਨਲਸ ਦੇ ਮਾਧਿਅਮ ਰਾਹੀਂ, ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਇੰਨਾ ਕੁ ਝੂਠ ਪਰੋਸਿਆ, ਇੰਨਾ ਕੁ ਝੂਠ ਪਰੋਸਿਆ ਹੈ ਕਿ ਲੋਕਾਂ ਦਾ ਬ੍ਰੇਨ ਵਾਸ਼ ਹੋ ਚੁੱਕਾ ਹੈ, ਇੱਕ ਵੱਡੀ ਕਮਿਊਨਿਟੀ ਦਾ ਬ੍ਰੇਨ ਵਾਸ਼ ਹੋ ਚੁੱਕਾ ਹੈ। ਦੇਖੋ, ਲੀਗਲ ਟ੍ਰਿਬਿਊਨਲ ਜਿਹੜਾ ਆ, ਟ੍ਰਿਬਿਊਨਲ ਜੁਡੀਸ਼ੀਅਲ ਫੰਕਸ਼ਨਿੰਗ ਕਰਦਾ ਹੈ। ਉਹਦੇ ਵਿੱਚ ਇੱਕ ਐਡੀਸ਼ਨਲ ਸੈਸ਼ਨ ਜੱਜ ਜਿਹਦਾ ਉਹਦਾ ਚੇਅਰਮੈਨ ਹੁੰਦੇ ਆ, ਇੱਕ ਮੈਂਬਰ ਹੁੰਦਾ ਐਡਵੋਕੇਟ ਔਰ ਇੱਕ ਏਡੀਸੀ ਜਿਹੜਾ ਹੈ ਉਹਦਾ ਮੈਂਬਰ ਹੁੰਦਾ ਹੈ। ਜੁਡੀਸ਼ੀਅਲ ਫੰਕਸ਼ਨਿੰਗ ਹੁੰਦੀ ਹੈ, ਸੀਆਰਪੀਸੀ ਉਹਦੇ ਤੇ ਜਿਹੜੀ ਹੈ ਉਹ ਲਾਗੂ ਹੁੰਦੀ ਹੈ, ਜੁਡੀਸ਼ੀਅਲੀ ਸਾਰਾ ਆਰਡਰ ਹੁੰਦਾ ਹੈ। ਤੇ ਇੱਕ ਇਹ ਰੂਮਰ ਫੈਲਾਇਆ ਗਿਆ ਵੀ ਟ੍ਰਿਬਿਊਨਲ ਦੇ ਅਗੇਂਸਟ ਆਪਾਂ ਕਿਤੇ ਨਹੀਂ ਜਾ ਸਕਦੇ, ਜਦ ਕਿ ਟ੍ਰਿਬਿਊਨਲ ਦੇ ਅਗੇਂਸਟ ਹਾਈ ਕੋਰਟ ਦੇ ਵਿੱਚ ਅਗਰ ਕੋਈ ਫੈਕਟ ਜਿਹੜਾ ਇਸ਼ੂ ਲਾਅ ਦੇ ਅਕੋਰਡਿੰਗਲੀ ਹੈ ਤਾਂ ਉਹਨੂੰ ਆਪਾਂ ਹਾਈ ਕੋਰਟ ਵੀ ਜਾ ਸਕਦੇ ਹਾਂ। ਨੰਬਰ ਆਫ ਕੇਸਿਸ ਜਿਹੜੇ ਵਕਫ ਦੇ ਹਾਈ ਕੋਰਟ, ਸੁਪਰੀਮ ਕੋਰਟ ਦੇ ਵਿੱਚ ਪੈਂਡਿੰਗ ਪਏ ਆ, ਉਹ ਕਿੱਦਾਂ ਚਲੇ ਗਏ ਫਿਰ, ਜੇ ਨਹੀਂ ਜਾ ਸਕਦੇ ਤਾਂ?
ਜੋ ਕਿੱਦਾਂ ਐਕਸੈਪਟ ਹੋ ਗਈਆਂ ਪਟੀਸ਼ਨਾਂ ਨਹੀਂ ਜਾ ਸਕਦੇ ਦਾ? ਕਿਉਂਕਿ ਇਹਨਾਂ ਨੇ ਇੱਕ ਰੂਮਰ ਫੈਲਾਇਆ। ਉਸ ਤੋਂ ਬਾਅਦ ਇਹ ਕਰਨਾ ਕੀ ਚਾਹੁੰਦੇ ਆ? ਇਹਨਾਂ ਦੀ ਇੰਟੈਂਸ਼ਨ ਇਹ ਹੈ, ਇਹਨਾਂ ਨੇ ਇਹ ਰੂਮਰ ਫੈਲਾ ਕੇ ਇਹਨਾਂ ਨੇ ਡੀਸੀ ਤੇ ਕਲੈਕਟਰ ਨੂੰ ਜਿਹੜੀਆਂ ਪਾਵਰਾਂ ਦਿੱਤੀਆਂ ਸੋਧ ਦੇ ਵਿੱਚ ਕਿ ਡੀਸੀ, ਜਿਹੜਾ ਜ਼ਿਲ੍ਹੇ ਦਾ ਡੀਸੀ ਹੈ ਜਾਂ ਡਿਸਟ੍ਰਿਕਟ ਕਲੈਕਟਰ ਹੈ, ਉਹ ਵਕਫ ਦੇ ਕੇਸਿਸ ਦੇਖੇਗਾ। ਮੈਂ ਇਹ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਤੋਂ, ਇਹ ਜਿਹੜੇ ਲੋਕ ਕਹਿ ਰਹੇ ਨਾ ਵੀ ਵਕਫ ਵੈਲਫੇਅਰ ਦਾ ਬਿੱਲ ਹੈ ਜਾਂ ਵਕਫ ਦਾ ਜਿਹੜਾ ਸੁਧਾਰ ਹੋ ਜਾਏਗਾ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਦੁਨੀਆ ਦੇ ਵਿੱਚ ਅਗਰ ਜੁਡੀਸ਼ਰੀ ਮਜ਼ਬੂਤ ਹੁੰਦੀ ਹੈ ਤਾਂ ਡੈਮੋਕ੍ਰੇਸੀ ਦੇ ਵਿੱਚ ਲੋਕਾਂ ਦਾ ਫੇਥ ਬਣਦਾ ਹੈ, ਨਾ ਕਿ ਬਿਊਰੋਕ੍ਰੇਸੀ। ਬਿਊਰੋਕ੍ਰੇਸੀ ਦੇ ਅਗੇਂਸਟ ਲੋਕ ਜੁਡੀਸ਼ਰੀ ਕੋਲ ਜਾਂਦੇ ਆ। ਇੱਥੇ ਜੁਡੀਸ਼ਰੀ ਦੀ ਪਾਵਰਾਂ ਘਟਾ ਕੇ, ਮੈਨੂੰ ਸਮਝ ਨਹੀਂ ਆਉਂਦੀ ਕਿਹੜੇ ਇੰਟੈਲੈਕਚੁਅਲ ਲੋਕ ਹੈ ਜਿਨ੍ਹਾਂ ਨੇ ਬਿੱਲ ਡਰਾਫਟ ਕੀਤਾ ਹੈ, ਕਿੱਥੇ ਡਰਾਫਟ ਹੋਇਆ ਹੈ। ਜੁਡੀਸ਼ਰੀ ਦੀ ਪਾਵਰਾਂ ਘਟਾ ਕੇ ਇਹਨਾਂ ਨੇ ਬਿਊਰੋਕ੍ਰੇਸੀ ਨੂੰ ਦੇ ਦਿੱਤੀਆਂ। ਹੁਣ ਮੈਨੂੰ ਦੱਸੋ ਕਿ ਬਿਊਰੋਕਰੇਟ ਇੱਕ ਡੀਸੀ, ਜਿਹਦੇ ਕੋਲ ਵਕਫ ਦੇ ਰਿਗਾਰਡਿੰਗ ਅਗਰ ਕੇਸ ਚੱਲ ਰਿਹਾ ਹੈ, ਕਿਸੇ ਨੇ ਕੋਈ ਕੇਸ ਕਰ ਦਿੱਤਾ ਹੈ, ਉੱਪਰੋਂ ਇੱਕ ਆਕਾ ਦਾ ਫੋਨ ਆਏਗਾ, ਕਿਆ ਉਹਨਾਂ ਦੀਆਂ ਲੱਤਾਂ ਭਾਰ ਝੱਲਣਗੀਆਂ? ਕਿਆ ਉਹ ਵਕਫ ਦੇ ਫੇਵਰ ਦੇ ਵਿੱਚ ਫੈਸਲਾ ਦੇ ਸਕਦੇ? ਨਹੀਂ ਦੇ ਸਕਦੇ। ਇਸੇ ਕਰਕੇ ਇਹਨਾਂ ਨੇ ਅਮੈਂਡਮੈਂਟ ਕੀਤੀ ਹੈ ਕਿ ਟ੍ਰਿਬਿਊਨਲ ਦੀ ਪਾਵਰਾਂ ਖੋਹ ਕੇ ਇਹਨਾਂ ਨੇ ਬਿਊਰੋਕ੍ਰੇਸੀ ਨੂੰ ਦਿੱਤੀਆਂ ਹੈ। ਤੇ ਬਿਊਰੋਕਰੇਟ ਜਿਹੜੇ ਹੈ, ਉਹ ਤੁਹਾਨੂੰ ਪਤਾ ਕਿਹਦੇ ਅੰਡਰ ਕੰਮ ਕਰਦੇ ਆ, ਜਾਂ ਕਲੈਕਟਰ ਜਾਂ ਡੀਸੀ, ਉਹ ਕਿਹਦੇ ਨੁਮਾਇੰਦੇ ਹੁੰਦੇ ਆ। ਅਲਟੀਮੇਟਲੀ ਇਹਨਾਂ ਨੇ ਬੈਕ ਡੋਰ ਤੋਂ ਜਾ ਕੇ ਸਾਰੀਆਂ ਪ੍ਰਾਪਰਟੀਆਂ ਨੂੰ ਗ੍ਰੈਬ ਕਰਨ ਵਾਸਤੇ ਇਹ ਜਿਹੜਾ ਸੋਧ ਲੈ ਕੇ ਆਏ ਆ। ਇਹਦੇ ਨਾਲ ਇਹ ਇਸ ਮੁਸਲਮਾਨਾਂ ਨੂੰ, ਮੁਸਲਮਾਨਾਂ ਦੀ ਇਬਾਦਤਗਾਹਾਂ ਨੂੰ ਖਤਮ ਕਰਨਾ ਚਾਹੁੰਦੇ ਆ। ਇਸ ਕਰਕੇ ਸਾਡਾ ਵਿਰੋਧ ਹੈ ਵਕਫ ਦੇ।
ਜੀ, ਇੱਕ ਆਖਰੀ ਮੇਰਾ ਸਵਾਲ ਹੈ ਕਿ ਇਹ ਵੀ ਕਿਹਾ ਜਾਂਦਾ ਕਿ ਜਿਹੜੇ ਵਕਫ ਦੇ ਜਿਹੜੇ ਪਦ ਅਧਿਕਾਰੀ ਹੈ, ਉਹ ਵੀ ਮਨਮਾਨੀਆਂ ਕਰਦੇ, ਆਪਣੀ ਮਰਜ਼ੀ ਨਾਲ ਕਰਦੇ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ? ਇਸ ਕਰਕੇ ਸ਼ਾਇਦ ਉਹਨਾਂ ਨੇ ਜਿਹੜੇ ਦੋ ਗੈਰ ਮੁਸਲਿਮ ਪਾਉਣ ਦੀ ਗੱਲ ਕਹੀ ਗਈ ਹੈ।
ਮੈਂ ਇੱਕ ਗੱਲ ਦੱਸ ਦਿੰਦਾ ਕਿ ਮਨਮਾਨੀਆਂ ਜਿਹੜੀਆਂ ਹੁੰਦੀਆਂ ਆ, ਉਹਨੂੰ ਕੋਰਟ ਦੇ ਵਿੱਚ ਚੈਲੰਜ ਕੀਤਾ ਜਾ ਸਕਦਾ। ਅਗਰ ਕੋਈ ਵੀ ਇੱਦਾਂ ਦਾ ਮਹਿਕਮਾ ਮੈਨੂੰ ਦੱਸ ਦਿਓ ਹਿੰਦੁਸਤਾਨ ਦੇ ਵਿੱਚ, ਭਾਰਤ ਦੇ ਵਿੱਚ ਰਨ ਕਰਦਾ ਹੋਵੇ, ਜਿਹਦੇ ਵਿੱਚ ਕਰਪਸ਼ਨ ਨਾ ਹੋਵੇ। ਕਰਪਸ਼ਨ ਤਾਂ ਭਾਰਤ ਦੇ ਵਿੱਚ ਸਿਸਟਮ ਦਾ ਪਾਰਟ ਬਣ ਚੁੱਕੀ ਆ। ਇਕੱਲੇ ਵਕਫ ਦੇ ਵਿੱਚ ਹੀ ਕਰਪਸ਼ਨ ਨਹੀਂ ਹੈਗੀ। ਜਿਹਨੂੰ ਇਹ ਪਾਵਰਾਂ ਦੇ ਰਹੇ ਆ, ਟ੍ਰਿਬਿਊਨਲ ਦੀ ਪਾਵਰਾਂ ਜਿੱਥੇ ਦੇ ਰਹੇ ਨਾ ਕਲੈਕਟਰ ਨੂੰ, ਡੀਸੀ ਆਫਿਸ, ਮੈਂ ਬੜੀ ਜ਼ਿੰਮੇਵਾਰੀ ਨਾਲ ਇੱਥੇ ਕਹਿਣਾ, ਐਜ਼ ਐਨ ਐਡਵੋਕੇਟ ਮੈਂ ਵਰਕ ਕਰ ਰਿਹਾ ਇੱਥੇ, ਮੈਨੂੰ ਦੱਸ ਦਿਓ ਤਹਿਸੀਲ ਦੇ ਵਿੱਚ ਜਾ ਕੇ ਅਗਰ ਕੋਈ ਬੰਦਾ ਰਜਿਸਟਰੀ ਕਰਾਉਣ ਜਾਂਦਾ ਹੈ, ਕਿਆ ਬਿਨਾਂ ਪੈਸੇ ਦਿੱਤੇ ਰਜਿਸਟਰੀ ਹੋ ਜਾਂਦੀ ਹੈ?
ਜੀ।
ਕੋਈ ਵੀ ਛੋਟੇ ਤੋਂ ਛੋਟੀ ਉਹਨੇ ਫੈਸਿਲਿਟੀ ਲੈਣੀ ਹੋਵੇ ਸਰਕਾਰ ਦੀ, ਉਹ ਕਰਪਸ਼ਨ ਦਾ ਅੱਡਾ, ਜਿਹੜੇ ਵੱਡੇ ਵੱਡੇ ਕਰਪਸ਼ਨ ਦੇ ਅੱਡੇ ਜਿਹੜੇ ਆ, ਉਹ ਅੱਜ ਡੀਸੀ ਆਫਿਸ ਬਣ ਚੁੱਕੇ ਆ ਪੂਰੇ ਭਾਰਤ ਦੇ ਵਿੱਚ। ਕਿਆ ਉੱਥੇ ਲੋਕਾਂ ਦੇ ਬਿਨਾਂ ਪੈਸੇ ਦਿੱਤੇ ਕੰਮ ਹੋ ਜਾਂਦੇ? ਨਹੀਂ ਹੁੰਦੇ। ਇਹ ਵਕਫ ਦੇ ਵਿੱਚ ਵੀ ਅਗਰ ਕਿਸੇ ਨੇ ਕਰਪਸ਼ਨ ਕੀਤੀ ਹੈ, ਤੁਹਾਡੇ ਕੋਲ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਹੈਗਾ, ਉਹਦੇ ਤਹਿਤ ਮਾਮਲੇ ਦਰਜ ਹੁੰਦੇ ਆ, ਅਗਲੇ ਨੂੰ ਜੇਲ੍ਹ ਹੁੰਦੀ ਆ। ਤੁਸੀਂ ਜਿਹੜੇ ਪਹਿਲਾਂ ਕਾਨੂੰਨ ਚੱਲਦੇ ਆ, ਉਹਨੂੰ ਇੰਪਲੀਮੈਂਟ ਕਰੋ। ਅਗਰ ਕੋਈ ਚੋਰ ਹੈ, ਉਹ ਚੋਰ ਦੇ ਖਿਲਾਫ ਪਰਚਾ ਦਰਜ ਕਰੋ, ਉਹਨੂੰ ਜੇਲ੍ਹ 'ਚ ਦਿਓ। Waqf Board ਕਿੱਥੇ ਮਨਾ ਕਰਦਾ ਹੈ? ਜਾਂ ਵਕਫ ਦੇ ਇੰਪਲਾਈਆਂ ਤੇ ਕਿਹੜਾ ਪਰਚੇ ਦਰਜ ਨਹੀਂ ਹੁੰਦੇ? ਪੀਸੀ ਐਕਟ ਦੇ ਅੰਡਰ ਨੰਬਰ ਆਫ ਕੇਸਿਸ ਜਿਹੜੇ ਕੋਰਟਾਂ ਦੇ ਵਿੱਚ ਪੈਂਡਿੰਗ ਆ, ਚੱਲ ਰਹੇ ਆ। ਦੇਖੋ, ਕਰਪਸ਼ਨ ਜਿਹੜੀ ਹੈ, ਉਹ ਇੱਕ ਇੰਡੀਵਿਜੂਅਲ ਬੰਦੇ ਦੀ ਸੋਚ ਹੈ। ਅਗਰ ਮੈਂ ਕਰਪਸ਼ਨ ਕਰਨਾ ਚਾਹੁੰਦਾ ਤੇ ਮੈਨੂੰ ਕੋਈ ਰੋਕ ਨਹੀਂ ਸਕਦਾ। ਰੋਕੇਗਾ ਕੌਣ? ਕਾਨੂੰਨ ਰੋਕੇਗਾ। ਕਾਨੂੰਨ ਕਿਹਦੇ ਹੱਥ 'ਚ ਹੈ? ਸਰਕਾਰ ਕੋਲ ਹੈ। ਪਰਚਾ ਦਰਜ ਕਰੋ, ਅੰਦਰ ਭੇਜੋ। ਮਗਰ ਇਹ ਹੈ ਕਿ ਸਾਰੇ ਸਿਸਟਮ ਨੂੰ ਕਹਿ ਦੇਣਾ ਕਿ ਤੁਸੀਂ ਸਾਰੇ ਚੋਰ ਹੋ, ਸਾਰੇ ਚੋਰ ਨਹੀਂ ਹੁੰਦੇ। ਕੋਈ ਵੀ ਮਹਿਕਮਾ ਹੈ, ਉਹਦੇ ਵਿੱਚ ਕੁਝ ਬੰਦੇ ਜਿਹੜੇ ਇਮਾਨਦਾਰ ਹੁੰਦੇ, ਜਿਸ ਕਰਕੇ ਉਹ ਮਹਿਕਮਾ ਚੱਲਦਾ ਹੈ। ਸਾਰਾ ਵਕਫ ਵਾਲਿਆਂ ਨੂੰ ਚੋਰ ਕਹਿ ਦੇਣਾ, ਇਹ ਸੈਂਟਰ ਗਵਰਨਮੈਂਟ ਦੀ ਬਹੁਤ ਵੱਡੀ, ਮੈਂ ਕਹੂੰਗਾ, ਇੱਕ ਨਿਖੇਧੀ ਹੈ। ਇਸ ਕਰਕੇ ਕਿਉਂਕਿ ਉਹਨਾਂ ਦੀ ਇੰਟੈਂਸ਼ਨ ਜਿਹੜੀ ਹੈ, ਉਹ ਇੰਟੈਂਸ਼ਨ ਪੋਲਰਾਈਜੇਸ਼ਨ ਦੀ ਹੈ। 2027 ਦੇ ਵਿੱਚ ਯੂਪੀ 'ਚ ਇਲੈਕਸ਼ਨ ਹੈਗੀ ਹੈ, 2026 ਦੇ ਵਿੱਚ ਬਿਹਾਰ 'ਚ ਇਲੈਕਸ਼ਨ ਹੈਗੀ ਹੈ। ਮੋਦੀ ਸਰਕਾਰ ਨੇ 2014 ਤੋਂ ਲੈ ਕੇ ਹੁਣ ਤੱਕ ਕੀਤਾ ਕੀ ਹੈ? ਲੋਕਾਂ ਨੂੰ ਧਰਮ ਦੇ ਨਾਮ ਤੇ ਵੰਡਿਆ। ਇਹਨਾਂ ਕੋਲ ਹੈ ਕੀ ਆ? ਪਾਕਿਸਤਾਨ। ਇਹਨਾਂ ਕੋਲ ਹੈ ਕੀ ਆ? ਖਾਲਿਸਤਾਨ। ਇਹਨਾਂ ਕੋਲ ਹੈ ਕੀ ਹੈ? ਹਿੰਦੂ ਮੁਸਲਮਾਨ। ਇਹਨਾਂ ਕੋਲ ਹੈ ਕੀ ਆ? ਮੰਦਰ ਮਸਜਿਦ। ਇਹਨਾਂ ਹੁਣ ਕੁਝ ਨਹੀਂ ਬਚਿਆ, ਇਹ ਕਬਰ ਪੁੱਟਣ ਲਾਤੇ। ਯਾਰ, ਲੋਕਾਂ ਨੂੰ ਦੇਣਾ ਤਾਂ ਇਹਨਾਂ ਨੂੰ ਚਾਹੀਦੀ ਸੀ ਬੱਚਿਆਂ ਦੇ, ਨੌਜਵਾਨਾਂ ਦੇ ਹੱਥ ਦੇ ਵਿੱਚ ਕਲਮ, ਤਾਂ ਕਿ ਉਹ ਪੜ੍ਹ ਲਿਖਦੇ, ਕਲਮ ਨਾਲ ਆਪਣੀ ਤਕਦੀਰ ਲਿਖਦੇ, ਆਪਣੇ ਮੁਲਕ ਦੀ ਤਕਦੀਰ ਲਿਖਦੇ। ਇਹਨਾਂ ਨੇ ਨੌਜਵਾਨ ਪੀੜ੍ਹੀ ਦੇ ਹੱਥ ਦੇ ਵਿੱਚ ਕੀ ਜਿਹੜਾ ਹੈ, ਕੀ ਫੜਾਇਆ ਵਾ? ਪੱਥਰ, ਕਿ ਮਾਰੋ ਮਸਜਿਦਾਂ ਦੇ ਉੱਪਰ, ਮਾਰੋ ਔਰੰਗਜ਼ੇਬ ਦੀ ਕਬਰ ਦੇ ਉੱਪਰ।
ਜੀ ਜੀ
ਦੇਣੀ ਚਾਹੀਦੀ ਸੀ ਕਲਮ। ਇਹ ਇਹਨਾਂ ਦੀ ਉਪਲਬਧੀ ਆ, ਮੋਦੀ ਸਰਕਾਰ ਦੀ ਉਪਲਬਧੀ ਇਹ ਹੈ ਕਿ ਨੌਜਵਾਨ ਪੀੜ੍ਹੀ ਬੇਰੋਜ਼ਗਾਰ ਆ, ਉਹਨੂੰ ਰੋਜ਼ਗਾਰ ਨਾ ਦੇ ਕੇ ਉਹਨਾਂ ਦੇ ਹੱਥ ਦੇ ਵਿੱਚ ਪੱਥਰ ਫੜਾ ਦਿੱਤੇ ਆ। ਕਦੇ ਉਹ ਪੁਲਿਸ ਦੇ ਉੱਪਰ ਮਾਰਦੇ ਆ, ਕਦੇ ਉਹ ਮਸਜਿਦਾਂ ਦੇ ਉੱਪਰ ਮਾਰਦੇ ਆ, ਕਦੇ ਸਾਡੇ ਜਿਹੜਾ ਪੀਸਫੁਲੀ ਜਿਹੜਾ ਐਨਵਾਇਰਮੈਂਟ ਹੈ ਸ਼ਹਿਰਾਂ ਦਾ, ਉਹ ਚੱਲਦਾ, ਉਹਨੂੰ ਖਰਾਬ ਕਰਦੇ ਆ। ਇਹੀ 2014 ਤੋਂ ਅਸੀਂ 2025 ਹੋ ਗਈ, ਇਹੀ ਦੇਖਦੇ ਆਏ ਆ। ਇਹੀ ਉਪਲਬਧੀਆਂ ਮੋਦੀ ਸਰਕਾਰ ਦੀਆਂ ਹੈਗੀਆਂ, ਜਿਹੜੀ ਵਕਫ ਸੋਧ ਅਮੈਂਡਮੈਂਟ ਬਿੱਲ ਦੇ ਪਿੱਛੇ ਉਹਨੂੰ ਇਹ ਲੁਕਾਉਣਾ ਚਾਹੁੰਦੇ ਆ।
ਜੀ, ਬਹੁਤ ਮਿਹਰਬਾਨੀ। ਤੁਸੀਂ ਸੁਣਿਆ ਕਿ ਐਡਵੋਕੇਟ ਨਈਮ ਖਾਨ ਨੇ ਸਾਰੇ ਤਰੀਕੇ ਨਾਲ ਦੱਸਿਆ ਕਿ ਕਿਸ ਤਰੀਕੇ ਕਾਨੂੰਨੀ ਪਹਿਲੂ ਹੈ ਤੇ ਹੁਣ ਉਹਨਾਂ ਨੇ ਕਿਹਾ ਕਿ ਇਸ ਬਿੱਲ ਦੇ ਅਗੇਂਸਟ ਸੁਪਰੀਮ ਕੋਰਟ ਜਾਣ ਦੀ ਉਹਨਾਂ ਕੋਲੋਂ ਹੈ ਇੱਕ ਆਪਸ਼ਨ, ਇਸ ਲਈ ਉਸ ਤੇ ਜਾਣਗੇ ਤੇ ਉੱਥੇ ਜਾ ਕੇ ਇਸ ਬਾਰੇ ਗੱਲ ਕਰਨਗੇ ਤੇ ਇਸ ਕਾਨੂੰਨ ਨੂੰ ਖਤਮ ਕਰਾਉਣ ਦੀ ਕੋਸ਼ਿਸ਼ ਕਰਨਗੇ। ਕੈਮਰਾਮੈਨ ਹਿਮਾਂਸ਼ੂ ਨਾਲ ਪਰਮਜੀਤ ਸਿੰਘ ਰੰਗਪੁਰੀ, ਜਲੰਧਰ।